ਸਤਿ ਸ਼੍ਰੀ ਅਕਾਲ ਜੀ, ਮੈਂ Hardeep Dhaliwal, ਸਿਰਨਾਵਾ ਬੁਟੀਕ ਤਲਵੰਡੀ ਸਾਬੋ ਤੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰ ਬਰਾੜ, ਸਿਰਨਾਵਾ ਬੁਟੀਕ ਤਲਵੰਡੀ ਸਾਬੋ ਤੋਂ।
ਹਾਂਜੀ, ਇਹ ਨੇ ਮੇਰੇ ਪਾਰਟਨਰ, ਜੋ ਕਿ ਸਭ ਨੂੰ ਪਤਾ ਹੀ ਆ ਹਨਾ ਵੈਸੇ ਤਾਂ, ਕਿਉਂਕਿ ਜ਼ਿਆਦਾਤਰ ਜਿਹੜੀ ਆਰਡਰਾਂ ਦੇ ਰਿਗਾਰਡਿੰਗ ਗੱਲ ਹੁੰਦੀ ਆ ਭੈਣ ਨਾਲ ਹੀ ਹੁੰਦੀ ਆ। ਤੇ ਇਹ ਆਪਣੇ ਡਬਲ ਸ਼ੇਡਡ ਸਿਲਕ ਦੇ ਵਿੱਚ ਕੁਝ ਕੁ ਸੂਟ ਰੈਡੀ ਹੋ ਕੇ ਆਏ ਨੇ। ਮਾੜਾ ਜਿਹਾ ਫੋਕਸ ਕਰ ਦਿਓ ਕੈਮਰਾਮੈਨ।
ਹਾਂਜੀ।
ਇਹ ਸ਼ਰਨ ਗਿੱਲ ਭੈਣ ਦਾ, ਇਹ ਪਰਮਿੰਦਰ ਭੈਣ ਦਾ, ਇਹ ਜਗਵੀਰ ਬਰਾੜ ਤੇ ਇਹ ਪਰਮਪ੍ਰੀਤ ਭੈਣ ਤੇ ਇਹ ਡੀਕੇ ਭੈਣ ਦੇ, ਜੋ ਕਿ ਨਿਊਜ਼ੀਲੈਂਡ ਤੋਂ ਆ, ਤੇ ਇਹ ਉਹਨਾਂ ਦੇ ਆਰਡਰ ਡਨ ਹੋਏ ਨੇ।
ਪਰਮਿੰਦਰ ਹੈ, ਜਗਵੀਰ ਬਰਾੜ, ਹਾਂਜੀ। ਹਾਂ, ਨਿਊਜ਼ੀਲੈਂਡ ਦਾ।
ਤੇ ਇੱਕ ਜਿਹੜੀ ਇੰਪੋਰਟੈਂਟ ਗੱਲ ਜਿਹਦੇ ਵਾਸਤੇ ਅਸੀਂ ਵੀਡੀਓ ਬਣਾ ਰਹੇ ਹਾਂ ਉਹ ਇਹ ਹੈ ਜੀ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਇੱਕ ਬੁਟੀਕ ਦਾ ਨੰਬਰ ਜਿਹੜਾ ਹੈਗਾ ਪ੍ਰੋਵਾਈਡ ਕਰਵਾਇਆ ਹੋਇਆ ਤੁਹਾਡੇ ਲਈ ਸਕਰੀਨ ਤੇ, ਤਾਂ ਕਿ ਤੁਸੀਂ ਈਜ਼ੀਲੀ ਸਾਡੇ ਨਾਲ ਕੰਟੈਕਟ ਕਰ ਲਓ, ਤੁਹਾਡੀ ਪੇਮੈਂਟ ਸੇਫ ਰਹੇ ਹਨਾ, ਤੇ ਤੁਹਾਡੀ ਗੱਲਬਾਤ ਡਾਇਰੈਕਟ ਭੈਣ ਨਾਲ ਹੋ ਜੇ, ਕਿਉਂਕਿ ਇਹ ਸਭ ਕੁਝ ਹੈਂਡਲ ਕਰਦੇ ਨੇ ਹਨਾ।
ਹਾਂਜੀ।
ਜਿਵੇਂ ਤੁਹਾਨੂੰ ਪਤਾ ਵੀ ਮੇਰੇ ਖੁਦ ਦੇ ਪੇਜ ਚੱਲ ਰਹੇ ਨੇ ਫੇਸਬੁੱਕ, YouTube, Instagram, ਤਾਂ ਮੈਨੂੰ ਉਹਦਾ ਕੰਮ ਹੀ ਬਹੁਤ ਜ਼ਿਆਦਾ ਹੁੰਦਾ ਹੈ। ਤਾਂ ਭੈਣ ਫੋਨ ਹੈਂਡਲ ਕਰਦੇ ਨੇ ਦਿਨ ਵੇਲੇ, ਮੈਂ ਵੀ ਕਰਦੀ ਆ, ਮੈਂ ਬੁਟੀਕ ਤੇ ਹੁੰਨੀ ਆ, ਡੀਐਮ ਮੈਂ ਹੀ ਦੇਖਦੀ ਆ ਸਾਰੇ ਜਿਹੜੇ ਇੰਸਟਾਗ੍ਰਾਮ ਦੇ ਆ, ਸਾਡੇ ਦੋਵਾਂ ਕੋਲ ਪੇਜ ਚੱਲਦਾ, ਅੱਧੇ ਡੀਐਮ ਮੈਂ ਵੇਖਦੀ ਆ, ਅੱਧੇ ਇਹ ਵੇਖਦੇ ਆ।
ਹਾਂ।
ਤੇ ਇੱਕ ਚੀਜ਼ ਮੈਂ ਕਹੂੰਗੀ ਕਿ ਜਦੋਂ ਭੈਣ ਤੁਹਾਡੇ ਨਾਲ ਗੱਲ ਕਰਦੇ ਹੁੰਦੇ ਨੇ ਤਾਂ ਹਰ ਭੈਣ ਕਹਿੰਦੀ ਆ ਕਿ ਅਸੀਂ ਤਾਂ ਹਰਦੀਪ ਨਾਲ ਹੀ ਗੱਲ ਕਰਨੀ ਆ। ਵੀਰੇ ਪਹਿਲੀ ਗੱਲ ਤਾਂ ਇਹ ਆ ਕਿ ਮੇਰਾ ਹਰ ਕਿਸੇ ਨਾਲ ਗੱਲ ਕਰਨਾ ਪੋਸੀਬਲ ਨਹੀਂ, ਮੇਰਾ ਕੰਮ ਵੈਸੇ ਹੀ ਬਹੁਤ ਜ਼ਿਆਦਾ ਆ ਹਨਾ। ਦੂਜੀ ਗੱਲ ਇਹ ਕਿ ਜਦੋਂ ਇਹ ਗੱਲ ਕਰਦੇ ਆ ਸਾਰਾ ਕੁਝ ਇਹ ਇੰਨਾ ਸੋਹਣਾ ਹੈਂਡਲ ਕਰੀ ਜਾਂਦੇ ਨੇ, ਤਾਂ ਤੁਸੀਂ ਪਲੀਜ਼ ਅਗਲੇ ਨੂੰ ਨੈਗੇਟਿਵ ਨਾ ਕਰਿਆ ਕਰੋ ਇਹ ਕਹਿ ਕੇ ਕਿ ਅਸੀਂ ਤਾਂ ਉਸੇ ਨਾਲ ਹੀ ਗੱਲ ਕਰਨੀ ਆ, ਕਿਉਂਕਿ ਜੇ ਮੇਰੇ ਨਾਲ ਗੱਲ ਕਰਨੀ ਇੰਨੀ ਪੋਸੀਬਲ ਹੁੰਦੀ, ਮੈਂ ਹਰ ਕਿਸੇ ਨਾਲ ਗੱਲ ਕਰ ਰਹੀ ਵੀ ਕਰ ਸਕਦੀ ਹੁੰਦੀ, ਤਾਂ ਮੈਂ ਖੁਦ ਦਾ ਨੰਬਰ ਪ੍ਰੋਵਾਈਡ ਕਰਵਾ ਦਿੰਦੀ। ਵੀਰੇ ਮੈਂ ਬਾਲ ਬੱਚਿਆਂ ਵਾਲੀ ਆ, ਕਬੀਲਦਾਰ ਆ ਹਨਾ, ਮੈਂ ਘਰ ਵੇਖਾਂ ਕਿ ਮੈਂ ਗੱਲਾਂ ਕਰਾਂ, ਜਿੰਨੀ ਪੋਸੀਬਲ ਹੁੰਦੀ ਆ ਮੈਂ ਓਨੀ ਗੱਲ ਕਰਦੀ ਆ, ਤੇ ਮੈਂ ਬਹੁਤ ਰਿਸਪੈਕਟ ਕਰਦੀ ਆ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਪਰ ਜੇਕਰ ਤੁਸੀਂ ਬੁਟੀਕ ਵਾਲੇ ਨੰਬਰ ਤੇ ਕਾਲ ਕਰ ਰਹੇ ਹੋ ਤਾਂ ਪਲੀਜ਼ ਉਹ ਨੰਬਰ ਤਾਂ ਦੀਦੀ ਹੀ ਵੇਖਣਗੇ, ਕਿਉਂਕਿ ਇਹੀ ਮੇਰਾ ਉਹ ਨੰਬਰ ਹੈਂਡਲ ਕਰਦੇ ਨੇ। ਤੇ ਜੇ ਤੁਸੀਂ ਇਹਨਾਂ ਨਾਲ ਗੱਲ ਕਰ ਲਈ, ਸਮਝੋ ਤੁਸੀਂ ਮੇਰੇ ਨਾਲ ਗੱਲ ਕਰ ਲਈ, ਸਾਡੇ ਦੋਵਾਂ ਦਾ ਇੱਕੋ ਹੀ ਮਤਲਬ, ਤੁਸੀਂ ਇਹ ਸਮਝ ਲਓ ਇਹਨਾਂ ਨਾਲ ਗੱਲ ਹੋ ਰਹੀ ਹੈ ਤਾਂ ਹਰਦੀਪ ਨਾਲ ਹੀ ਹੋ ਰਹੀ ਆ। ਤੇ ਬਾਕੀ ਹਾਂਜੀ
ਬਾਕੀ ਇਹ ਹੁੰਦਾ ਵੀ ਜਦੋਂ ਜਿਹੜੀਆਂ ਜਿਵੇਂ ਜਗਵੀਰ ਭੈਣ ਨੇ ਆ, ਡੀਕੇ ਭੈਣ ਨੇ ਨਿਊਜ਼ੀਲੈਂਡ ਵਾਲੇ, ਕਾਫੀ ਕਸਟਮਰ ਜਿਹੜੇ ਮੇਰੇ ਨਾਲ ਗੱਲ ਕਰਦੇ, ਸ਼ਰਨ ਭੈਣ ਹੋ ਗਏ ਨਾ, ਉਹਨਾਂ ਨੂੰ ਜਦੋਂ ਮੈਂ ਦੱਸਦੀ ਹਾਂ ਵੀ ਮੈਂ ਸਿਮਰ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ।
ਬਿਲਕੁਲ
ਉਹਨਾਂ ਨੇ ਕਿਉਂਕਿ ਮੇਰੇ ਤੋਂ ਸੂਟ ਰਿਗਾਰਡਿੰਗ ਗੱਲ ਕਰਨੀ ਹੈ, ਕਿਉਂਕਿ ਡਿਜ਼ਾਈਨਿੰਗ ਬਾਰੇ ਗੱਲ ਕਰਨੀ ਆ, ਅਕਾਊਂਟ ਦੇ ਵਿੱਚ ਪੇਮੈਂਟ ਹਾਲਾਂਕਿ ਉਹ ਵੀ ਸਾਰੀ ਮੈਂ ਹੈਂਡਲ ਕਰਨਾ ਹੈ ਨਾ।
ਜੀ ਜੀ
ਦੀਦੀ ਮੇਰੇ ਲਈ ਅਕਾਊਂਟ ਹੈਂਡਲ ਕਰਦੇ ਆ ਆਪਣਾ ਇੰਸਟਾਗ੍ਰਾਮ ਵਾਲਾ ਹਨਾ, ਕਸਟਮਰ ਨਾਲ ਇਹ ਗੱਲ ਵੀ ਕਰਦੇ ਆ। ਇੰਨੇ ਕਸਟਮਰ ਬਹੁਤ ਅੱਛੇ ਕਸਟਮਰ ਨੇ ਜਿਹੜੇ ਕਿ ਮੈਨੂੰ ਵੀ ਹਰਦੀਪ ਭੈਣ ਜਿੰਨਾ ਪਿਆਰ ਦਿੰਦੇ ਆ ਜਦੋਂ ਮੈਂ ਉਹਨਾਂ ਨਾਲ ਗੱਲ ਕਰਦੀ ਆ ਫੋਰਨ ਦੇ ਕਸਟਮਰਾਂ ਨਾਲ ਸਾਰੇ ਹਨਾ। ਤੇ ਬਸ ਕੁਛ ਕੁ ਕਸਟਮਰ ਨੇ ਜਿਹੜੇ ਕਿ ਮੈਨੂੰ ਸਪੈਸ਼ਲੀ ਇਹ ਫੀਲ ਕਰਾਉਂਦੇ ਆ ਵੀ ਨਹੀਂ ਅਸੀਂ ਹਰਦੀਪ ਨਾਲ ਗੱਲ ਕਰਨੀ ਹੈ ਸਿਮਰ, ਤੇਰੇ ਨਾਲ ਨਹੀਂ ਕਰਨੀ। ਉਹਦੇ ਵਿੱਚ ਥੋੜਾ ਜਿਹਾ ਮੈਨੂੰ ਵੀ ਨੈਗੇਟਿਵ ਫੀਲ ਹੁੰਦਾ, ਕਿਉਂਕਿ ਦੇਖੋ ਰਾਤ ਨੂੰ ਜਾਗ ਕੇ ਤੁਹਾਡੇ ਸਾਰਿਆਂ ਦੇ ਆਰਡਰ ਡਨ ਮੈਂ ਕਰਦੀ ਆ ਹਨਾ, ਸਾਰਿਆਂ ਦੀ ਫੋਨ ਕਾਲ, ਸਾਰਿਆਂ ਦੇ WhatsApp ਦੀ ਹੈਡੇਕ ਲੈਣੀ ਆ। ਤਾਂ ਪਲੀਜ਼ ਤੁਸੀਂ ਮੈਨੂੰ ਥੋੜਾ ਜਿਹਾ ਡੀਮੋਟੀਵੇਟ ਨਾ ਕਰਿਆ ਕਰੋ।
ਕਿਉਂਕਿ ਇਹਨਾਂ ਨਾਲ ਗੱਲ ਹੋ ਗਈ ਸਮਝੋ ਮੇਰੇ ਨਾਲ ਹੋ ਗਈ। ਜੇ ਫਿਰ ਵੀ ਤੁਹਾਡਾ ਕੋਈ ਬਹੁਤ ਵੱਡਾ ਮਸਲਾ ਕਿ ਤੁਸੀਂ ਮੇਰੇ ਨਾਲ ਹੀ ਗੱਲ ਕਰਨੀ ਆ, ਤਾਂ ਮੇਰਾ ਜਿਹੜਾ ਇੰਸਟਾਗ੍ਰਾਮ ਦਾ ਹੈਂਡਲ ਆ ਨਾ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਡੀਐਮ ਕਰੋ।
ਹਾਂਜੀ, ਹਾਂ ਹਾਂ, ਉਹਦੇ ਤੇ ਡੀਐਮ ਕਰ ਲਿਓ। ਹਾਂਜੀ।
ਹਾਂ, ਮੇਰੇ ਕੋਲ ਟਾਈਮ ਹੋ, ਆਪਾਂ ਹਰ ਡੀਐਮ ਦਾ ਮੈਂ ਰਿਪਲਾਈ ਕਰਦੀ ਆ, ਪਰ ਮੇਰੇ ਕੰਮ ਨਵੇਂ ਦਾ ਕਰਕੇ ਹਨਾ ਮੈਥੋਂ ਨਹੀਂ ਹੁੰਦਾ ਰਿਪਲਾਈ, ਉਹਦੇ ਲਈ ਸੌਰੀ। ਪਰ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਵੀ ਮੈਂ ਹਰ ਕਿਸੇ ਨਾਲ ਗੱਲ ਕਰਾਂ। ਹੁਣ ਮੈਂ ਨੰਬਰ ਪ੍ਰੋਵਾਈਡ ਕਰਾਤਾ ਤਾਂ ਹਰ ਇੱਕ ਭੈਣ ਹੀ ਮੈਂ ਇੰਨੇ ਫੋਨ ਕਰਦੀ ਆ ਮੇਰੇ
ਨਹੀਂ, ਆਪਣੀ ਬੁਟੀਕ ਵਾਲਿਆਂ ਦੇ ਪਰਸਨਲ ਆਈ ਫੋਨ ਆਉਂਦੇ ਆ ਵੀ ਅਸੀਂ ਹਰਦੀਪ ਮੈਮ ਨਾਲ ਗੱਲ ਕਰਨੀ ਆ।
ਹਾਂ ਵੀਰੇ, ਮੇਰੇ ਕੰਮ ਦੇ ਰਿਗਾਰਡਿੰਗ ਆਪਾਂ ਨੰਬਰ ਦਿੱਤਾ ਤਾਂ ਸੌਰੀ ਵੀਰੇ, ਇੰਨੀ ਗੱਲ ਨਹੀਂ ਪੋਸੀਬਲ ਹੁੰਦੀ। ਹਾਂ, ਜੇ ਤੁਹਾਨੂੰ ਲੱਗਦਾ ਤੁਹਾਡਾ ਕੋਈ ਮੈਸੇਜ ਆ, ਤੁਸੀਂ ਭੈਣ ਨੂੰ ਲਾਓ ਤੇ ਇਹ ਮੈਨੂੰ ਮੈਸੇਜ ਲਾ ਦੇਣਗੇ, ਕੋਈ ਚੱਕਰ ਨਹੀਂ ਵੀ ਭੈਣੇ ਆਹ ਜ਼ਰੂਰੀ ਆ, ਤੂੰ ਗੱਲ ਕਰ ਲੈ, ਮੈਂ ਕਰਦੀ ਆ।
ਹਾਂ, ਈਵਨ ਆਪਾਂ ਤੁਹਾਨੂੰ ਦੱਸਦੇ ਵੀ ਹੁੰਨੇ ਆ ਵੀ ਆਈ ਆ ਕਾਲ ਮੈਸੇਜ, ਤੁਸੀਂ ਗੱਲ ਕਰ ਲਓ।
ਹਾਂ ਬਿਲਕੁਲ ਬਿਲਕੁਲ, ਹਾਂ ਮੈਨੂੰ ਹਰ ਸੁਨੇਹਾ ਤੁਹਾਡਾ ਲੱਗਦਾ ਤਾਂ ਮੈਂ ਪਰਸਨਲੀ ਫੋਨ ਵੀ ਕਰ ਲੈਣੀ ਹੁੰਨੀ ਆ ਕੁਝ ਕੁ ਕਸਟਮਰਾਂ ਨੂੰ। ਤਾਂ ਪਲੀਜ਼ ਐ ਨਾ ਕਰਿਆ ਕਰੋ, ਸਾਡੀ ਇੰਨੀ ਕੁ ਸਿਚੁਏਸ਼ਨ ਸਮਝੋ, ਹਾਂ ਸਪੋਰਟ ਕਰਿਓ ਹਨਾ।
ਹਾਂ, ਸਾਨੂੰ ਸਪੋਰਟ ਕਰਿਓ, ਨਵਾਂ ਕੰਮ ਹੈ ਸਾਡਾ ਤੇ
ਤੇ ਵੀ ਦੇਖੋ ਤੁਹਾਨੂੰ ਪਤਾ ਹਨਾ ਵੀ ਇੱਕ ਬੰਦਾ ਕਿੱਧਰ ਕਿੱਧਰ ਹੋਊਗਾ। ਮੈਂ ਘਰ ਦੇ ਕੰਮ ਨਿਬੇੜ ਕੇ ਫਿਰ ਮੈਂ ਬੁਟੀਕ ਆਉਣਾ ਹੁੰਦਾ, ਫਿਰ ਮੈਂ ਇੱਥੇ ਫੋਨ ਹੈਂਡਲ ਕਰਦੀ ਆ, ਫਿਰ ਮੈਂ ਸਭ ਦੇ DM ਦੇਖਦੀ ਆ, ਫਿਰ ਮੈਂ ਸਭ ਨਾਲ ਗੱਲਾਂ ਕਰਦੀ ਆ, ਤਾਂ ਇੱਕ ਬੰਦਾ ਕੀ ਕੁਝ ਹੈਂਡਲ ਕਰੂਗਾ। ਤਾਂ ਪਲੀਜ਼ ਥੋੜਾ ਜਿਹਾ ਸਪੋਰਟ ਕਰੋ। ਮੈਂ ਕੁਝ ਐਦਾਂ ਦੀ ਵੈਬਸਾਈਟ ਤੁਹਾਡੇ ਲਈ ਬਣਾਉਂਗੀ ਕਿ ਆਪਾਂ ਹਰ ਕਿਸੇ ਨਾਲ ਤੁਹਾਡੇ ਸਾਹਮਣੇ ਬਹਿ ਕੇ ਮੈਂ ਗੱਲ ਕਰ ਸਕਾਂ।
ਬਾਕੀ ਆਪਾਂ ਨੂੰ ਇੰਨਾ ਪਿਆਰ ਦੇ ਰਹੇ ਆ, ਉਹ ਤੁਹਾਡਾ ਸਾਰਿਆਂ ਦਾ thank you so much ਆ।
ਹਾਂ, ਉਹਦੇ ਲਈ ਸ਼ੁਕਰੀਆ, thank you.
Thank you ਜੀ,
ਤੇ ਬਹੁਤ ਇੰਨੇ ਪਿਆਰ ਲਈ ਸ਼ੁਕਰੀਆ। ਪਰ ਆਪਾਂ ਗੱਲ ਵਾਸਤੇ ਮੈਂ ਕੋਈ ਆਪਦਾ ਚੈਨਲ ਕੁਝ ਸਪੈਸ਼ਲ ਬਣਾਉਣੀ ਆ ਜਿੱਥੇ ਹਰ ਭੈਣ ਮੇਰੇ ਨਾਲ ਗੱਲ ਕਰ ਸਕੇ, ਕਿਉਂਕਿ ਤੁਹਾਡੇ ਪਿਆਰ ਦੀ ਮੈਂ ਰਿਸਪੈਕਟ ਕਰਦੀ ਆ। ਮੈਂ ਖੁਦ ਚਾਹੁੰਦੀ ਆ ਮੈਂ ਤੁਹਾਡੀਆਂ ਗੱਲਾਂ ਸੁਣਾਂ, ਕਿਉਂਕਿ ਤੁਹਾਡੀਆਂ ਗੱਲਾਂ 'ਚੋਂ ਹੀ ਮੇਰੇ ਲਈ ਕੰਟੈਂਟ ਨਿਕਲਣਾ। So thank you so much, thank you.
thank you.